ਬਸ ਇੱਥੋਂ ਆ ਬਾਈ ਜੀ, ਚੱਲੀਆਂ ਸੀ ਕਾਰਾਂ ਆ ਸਾਰੇ ਆ ਬੰਦੇ।
ਉਹ ਦਫ਼ਤਰ ਦਿਖਾ ਦੀ ਉੱਪਰਲਾ।
ਠੀਕ ਹੈ, ਡੀਐਸਪੀ ਦਫ਼ਤਰ ਤੋਂ ਸੀਗਾ ਭਾਈ। ਠੀਕ ਹੈ, ਤੇ ਬਾਕੀ ਕੋਈ ਗੱਲ ਨਹੀਂ ਬਾਈ, ਲੱਗ ਜਾਂਦੇ ਸਟੇਜ ਤੋਂ ਪਹੁੰਚਾਂਗੇ।
ਸਰਕਾਰਾਂ ਦੇ ਬਈ ਜ਼ੋਰ ਜ਼ਬਰਦਸਤੀ ਹੁੰਦੀ ਹੈ, ਨਹੀਂ ਪਹੁੰਚਣ ਦਿੱਤਾ ਔਰ ਡਿਪਟੀ ਦਫ਼ਤਰ ਬੰਦ ਸੀ, ਹੁਣ ਛੱਡ ਤੇ 3 ਵਜੇ।
ਮੇਰੀ ਤਾਂ ਖਿੱਚ ਲਈ ਬਈ, ਕੋਈ ਨਹੀਂ, ਆਪਣਾ ਤਾਂ ਸਾਰੇ ਆ ਜਾਣਗੇ। ਆਪਣੇ ਬਈ ਹੈ ਨਹੀਂ ਕੋਈ ਬੰਦੇ ਨੇ ਬਹਿਣਾ ਤਾਂ ਆ ਜਾਓ ਬਈ। ਆਪਣਾ ਮਕਸਦ ਹੋਰ ਕੁਝ ਨਹੀਂਗਾ, ਇੱਕ ਕਿਸਾਨੀ ਹੈ, ਕਿਉਂਕਿ ਨਾ ਤਾਂ ਕੋਈ ਲੀਡਰਸ਼ਿਪ ਆ ਆਪਣੀ, ਨਾ ਕੋਈ ਆਪਣੀ ਸਿਆਸਤ ਹੈ, ਨਾ ਕੋਈ ਆਪਾਂ ਕਿਸੇ ਵੋਟ ਰਾਜ 'ਚ ਜਾਣਾ, ਸਿਸਟਮ 'ਚ ਕਿਸੇ 'ਚ ਨਹੀਂ ਜਾਣਾ। ਹਾਂ, ਸਾਡਾ ਕੋਈ ਨਿੱਜੀ ਸਵਾਰਥ, ਸਾਡਾ ਮਸਲਾ ਕੀ ਆ? ਹਰ ਇੱਕ ਬੰਦੇ ਨੂੰ ਆਪਦੇ ਰੁਜ਼ਗਾਰ ਦੀ ਗੱਲ ਕਰਨ ਦਾ ਹੱਕ ਆ। ਸਾਡੀ ਰੋਜੀ ਰੋਟੀ ਆ, ਸਾਡੀ ਕਿਸਾਨੀ, ਸਾਡੀ ਜ਼ਮੀਨ ਜਾਇਦਾਦ, ਚਾਹੇ ਕਿਸੇ ਕੋਲੇ ਕਿੱਲਾ ਹੈ, ਚਾਹੇ ਕੋਈ ਠੇਕੇ ਤੇ ਲੈ ਕੇ ਕਿਸਾਨੀ ਕਰਦਾ, ਚਾਹੇ ਕੋਈ ਹਿੱਸੇ ਤੇ ਪੈਲੀ ਵਾਹੁੰਦਾ, ਸਾਡੀ ਜੀਵਿਕਾ, ਸਾਡਾ ਪਰਿਵਾਰ ਇਹਨਾਂ ਖੇਤਾਂ ਤੋਂ ਪਲਦਾ, ਇਹਨਾਂ ਫਸਲਾਂ ਤੋਂ ਪਲਦਾ। ਅਸੀਂ ਇਹਦੀ ਗੱਲ ਕਰਦੇ ਆ। ਅਸੀਂ ਸਰਕਾਰ ਤੋਂ ਮੰਗਦੇ ਕੀ ਆ? ਅਸੀਂ ਸਰਕਾਰ ਨੂੰ ਇਹੀ ਆਹਨੇ ਆ ਨਾ ਵੀ ਭਾਈ ਸਾਨੂੰ ਦੱਸ ਦੇ ਬੀਜਣਾ ਕੀ ਆ, ਸਾਡਾ ਵਿਕੂ ਕਿੱਥੇ ਤੇ ਕਿਸ ਭਾਅ ਵਿਕੂ। ਇਹ ਸਧਾਰਨ ਜਿਹੀ ਗੱਲ ਹੀ ਹੈ ਬਾਈ, ਕੋਈ ਵੱਡਾ ਪਾਠ ਨਹੀਂ, ਕੋਈ ਅਲਜਬਰਾ ਨਹੀਂ ਇਹ, ਕੋਈ ਇਹਦੇ ਤੇ ਉਹ ਫਾਰਮੂਲੇ ਨਹੀਂ ਲੱਗਣੇ। ਜਿਹੜਾ ਆਂਹਦਾ ਮੈਂ ਪਿੰਡ 'ਚ ਪਲਿਆ, ਮੈਂ ਰੋਜ਼ਾ ਲਾਉਂਦਾ ਰਿਹਾ, ਮੈਂ ਕਿਸਾਨ ਹਿਤੈਸ਼ੀ ਆ ਪੰਜਾਬ ਸਰਕਾਰ, ਜਾਂ ਜਿਹੜੀ ਪਹਿਲਾਂ ਵੀ ਆਂਹਦੇ ਸੀ ਅਸੀਂ, ਸਾਨੂੰ ਤਾਂ ਜੀ ਪੰਜਾਬ ਦੇ ਜਾਇਆਂ ਨੂੰ ਸਭ ਪਤਾ, ਜਿੰਨਿਆਂ ਨੇ ਵੀ ਅੱਜ ਤਾਈਂ ਸਾਡੇ ਤੇ ਰਾਜ ਭਾਗ ਕੀਤਾ, ਚਾਹੇ ਕੇਂਦਰ 'ਚ ਕੀਤਾ, ਚਾਹੇ ਪੰਜਾਬ 'ਚ ਕੀਤਾ, ਉਦੋਂ ਤੋਂ ਲੈ ਕੇ ਸਾਡਾ ਤਾਂ ਮੰਗ ਹੀ ਇੱਕ ਆ ਵੀ ਭਾਈ ਸਾਨੂੰ ਦੱਸ ਦਿਓ ਜੀ ਬੀਜਣਾ ਕੀ ਆ, ਸਾਡਾ ਫਸਲ ਆ ਜਿਹੜੀ ਵਿਕੂ ਕਿੱਥੇ ਤੇ ਕਿਸ ਭਾਅ ਵਿਕੂ, ਵੀ ਦੱਸੋ। ਇਹਦੇ ਵਾਸਤੇ ਸਾਡੀਆਂ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ, ਪੰਜ ਪੰਜ ਪੀੜ੍ਹੀਆਂ ਹੋ ਗਈਆਂ, ਖੱਪ ਖੱਪ ਮਰੀ ਗਏ। 5 ਕਿੱਲਿਆਂ ਵਾਲੇ ਸਿਰ 5 ਲੱਖ ਹੋ ਗਿਆ। ਇਹਨਾਂ ਦੀ ਖੇਤੀ ਨੀਤੀ, ਨੀਤੀ ਤਾਂ ਇਹਨਾਂ ਨੇ ਬਣਾਉਣੀ ਹੈ ਨਾ, ਅਸੀਂ ਤਾਂ ਪੈਦਾਵਾਰ ਕਰਕੇ ਦੇਣੀ ਹੈ ਜਿਹੜੀ ਇਹ ਚੀਜ਼ ਆ। ਤੇ ਅਸੀਂ ਦੇਖੋ ਭੁੱਖੇ ਮਰਦੇ ਸੀ, ਇਹਨਾਂ ਨੂੰ ਕਣਕ ਪੈਦਾ ਕਰਕੇ ਦੇਤੀ, ਮੱਕੀ ਦੇਤੀ, ਬਾਜਰਾ ਪੈਦਾ ਕਰਕੇ ਦੇਤਾ, ਸੂਰਜਮੁਖੀ ਦੇਤਾ, ਜਿਹੜੀ ਚੀਜ਼ ਦੀ ਲੋੜ ਹੈ। ਜੜੀ ਬੂਟੀਆਂ ਦੀ ਖੇਤੀ ਵੀ ਕਰੀ ਹੈ ਸਾਡੇ ਕਿਸਾਨਾਂ ਨੇ, ਸਬਜ਼ੀਆਂ ਦੀ ਵੀ ਕਰੀ ਆ, ਫਲ ਫਰੂਟਾਂ ਦੀ ਵੀ ਕਰੀ ਹੈ। ਇਹਨਾਂ ਨੇ ਕਿਸੇ ਦੀ ਬਾਂਹ ਫੜੀ? ਤੇ ਫਿਰ ਕਿਸਾਨ 'ਚ ਤਾਂ ਕੋਈ ਕਮੀ ਨਹੀਂ ਯਾਰ। ਅੱਜ ਤਾਂ ਟਿੱਬੇ ਵੀ ਪੱਧਰ ਕਰ ਲਏ, ਮਾੜੇ ਪਾਣੀ ਸੀ ਉਹਨਾਂ ਨਾਲ ਵੀ ਗੁਜ਼ਾਰੇ ਕਰ ਲਏ, ਭੁੱਖਾਂ ਤੇਹਾਂ ਵੀ ਕੱਟ ਲਈਆਂ, ਛੱਪਰਾਂ 'ਚ ਵੀ ਰਾਤਾਂ ਕੱਟ ਲਈਆਂ, ਠੰਡ ਵੀ ਪਿੰਡੇ ਤੇ ਝੱਲ ਲਈ, ਗਰਮੀ ਵੀ ਝੱਲ ਲਈ।
6-6 ਮਹੀਨੇ ਬੁੜੇ ਬੇਰੀਆਂ ਦੇ ਕੰਡੇ ਪੈਰਾਂ 'ਚ ਲੈ ਕੇ ਤੁਰੇ ਫਿਰਦੇ ਸੀ ਫਲੇ ਵਾਹੁੰਦੇ। ਆਪਾਂ ਤਾਂ ਨਹੀਂ ਵੇਖਿਆ, ਆ ਵਿੱਚ ਬੈਠੇ ਆ ਬਜ਼ੁਰਗ, ਇਹਨਾਂ ਨੇ ਤਾਂ ਵੇਖਿਆ ਜਿਹੜਿਆਂ ਨੇ ਕੀਤੀ ਆ। ਤੇ ਰੋਣ ਨਿਕਲ ਜਾਂਦਾ ਇਹਨਾਂ ਦਾ ਜਦੋਂ ਕਿਸਾਨਾਂ ਤੇ ਡਾਂਗਾਂ ਵਰ੍ਹਦੀਆਂ ਵੀ ਕੀ ਮੰਗਦੇ ਅਸੀਂ ਯਾਰ ਤੁਹਾਡੇ ਤੋਂ। ਹੁਣ ਭਗਵੰਤ ਮਾਨ ਗੱਲਬਾਤ ਤੋਂ ਭੱਜ ਗਏ ਯਾਰ। ਅਗੇ ਮੈਂ ਤਾਂ ਨੇੜੇ ਹੀ ਸੀ ਗੱਲਬਾਤ ਦੇ, ਮੈਂ ਡਾਕਟਰ ਤੇ ਦਵਾਈ ਲੈਣ ਜਾਣਾ ਸੀ। ਉਹ ਭਰਾਵਾ ਤੂੰ ਦਵਾਈ ਲਿਆ, ਹੁਣ ਤੇਰਾ ਲੀਵਰ ਗਲਿਆ ਪਿਆ ਪੀ ਪੀ ਦਾਰੂ, ਤੂੰ ਦਵਾਈ ਲਿਆ। ਤੂੰ ਕਹਿ ਜਾਂਦਾ ਭਾਈ ਅੱਜ ਇੱਕ ਹਿੱਸੇ ਦੀ ਗੱਲਬਾਤ ਹੋ ਗਈ, ਅਗਲੇ ਹਿੱਸੇ ਦੀ ਆਪਾਂ ਕੱਲ੍ਹ ਨੂੰ ਕਰ ਲਾਂਗੇ, ਪਰਸੋਂ ਕਰ ਲਾਂਗੇ। ਗੱਲਬਾਤ ਤੋੜ ਕੇ ਭੱਜਣਾ ਜਾਂ ਲਾ ਲਓ ਧਰਨਾ, ਇਹ ਇੱਕ ਮੁੱਖ ਮੰਤਰੀ ਦਾ ਵਿਹਾਰ ਥੋੜਾ ਹੀ ਹੈ ਯਾਰ। ਮਸਲੇ ਤਾਂ ਗੱਲਬਾਤ ਨਹੀਂ ਹੋਣੀ। ਫੇਰ ਲੋਕਾਂ ਨੂੰ ਐਵੇਂ ਵਿਹਲੇ ਨੂੰ ਭੜਕਾਈ ਜਾਣਾ ਵੀ ਉਹ ਤਾਂ ਸੜਕਾਂ ਰੋਕਦੇ। ਅਸੀਂ ਨਹੀਂ ਰੋਕਦੇ ਸੜਕਾਂ, ਹੁਣ ਤਾਂ ਤੇਰਾ ਘਰ ਰੋਕਣ ਚੱਲੇ ਸੀ, ਹੁਣ ਤਾਂ ਤੇਰੇ ਤੋਂ ਚੰਡੀਗੜ੍ਹ 'ਚ ਥਾਂ ਹੀ ਮੰਗੀ ਅਸੀਂ, ਪਾਸੇ ਤੂੰ ਦੇ ਦਿੰਦਾ ਸਾਨੂੰ। ਇਸ ਕਰਕੇ ਮੈਂ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ, ਕਿਸਾਨੀ ਦੀ ਗੱਲ ਕਰਿਆ ਕਰੋ ਜੇ ਬਚਣਾ। ਇਹ ਜ਼ਮੀਨਾਂ ਰਹਿਣੀਆਂ ਨਹੀਂ ਗੀਆਂ, ਚਾਹੇ ਸੜਕ ਦੇ ਨਾਂ ਤੇ ਆਪਣੀਆਂ ਐਕਵਾਇਰ ਕਰ ਲੇ, ਕਰੀ ਵੀ ਜਾਂਦਾ ਬਾਈ। ਬਹੁਤੇ ਬੰਦਿਆਂ ਨੇ ਨਾ ਰੁਮਾਲੇ ਸੁੱਕੀ ਜਾਂਦੇ ਆਪਣੇ ਬੰਦੇ, 1 ਲੱਖ 48 ਨੂੰ ਮਿਲ ਜੇ ਫਲਾਣੇ ਨੂੰ। ਆਹ ਆਪਣੇ ਸੱਤ ਪਿੰਡਾਂ ਦੇ ਸੀ ਨਾ, ਉਹ ਆਂਹਦੇ ਅਸੀਂ ਬੈ ਨਹੀਂ ਲੈਣੀ ਤੁਹਾਡੀ ਪੈਲੀ, ਅਸੀਂ ਤਾਂ ਲੀਜ਼ ਤੇ ਲਵਾਂਗੇ। ਕਿੱਡਾ ਵੱਡਾ ਧੋਖਾ ਕਿਸਾਨਾਂ ਨਾਲ ਵੀ ਜਿਹੜੀ ਚੀਜ਼ ਨਿਕਲੇ ਧਰਤੀ ਦੇ ਥੱਲਿਓਂ ਸਾਡੀ ਆ ਤੇ ਅਸੀਂ ਉਹ ਲੀਜ਼ ਤੇ ਲੈ ਕੇ ਕੱਢ ਲਾਂਗੇ। ਔਰ ਜਿਹਦੇ ਚ ਬਾਈ ਜੀ ਇੱਕ ਕਿੱਲੇ ਚ ਮੰਨ ਲਾ ਤੇ ਅਸੀਂ ਬੋਰ ਰਾਹੀਂ ਕੱਢਾਂਗੇ ਜਾਂ ਸਿਸਟਮ ਮਾਈਨਿੰਗ ਕਰਕੇ ਕੱਢਣਗੇ, ਜਿਹੜੇ ਵਾਹਣ ਚ ਬਾਈ 40 ਬੋਰ ਲਾਤੇ, 50 ਬੋਰ ਲਾਤੇ, ਕੀ ਉਹ ਧੜ ਖੜ ਜੂ, ਡਿੱਗੂ ਨਾ, ਕੀ ਉਹਦੇ ਮੁੜ ਕੇ ਖੇਤੀ ਹੋ ਜੂ? ਤੇ ਜਿਹੜੇ ਮੇਰੇ ਭਰਾ ਵਿਚਾਰੇ ਕਿਸਾਨ ਭੁੱਖੇ ਮਰਦਿਆਂ ਨੇ ਜ਼ਮੀਨਾਂ ਦੇ ਦਿੱਤੀਆਂ ਸੋਲਰ ਕੰਪਨੀਆਂ ਨੂੰ, ਪਿੱਲਰ ਕੱਟਦੇ ਬਾਈ ਜੀ, ਤੇ ਜਾਂ ਜਿਹੜੇ ਆ ਮੱਛੀਆਂ ਵਾਲੇ ਝੀਂਗਾ ਪਾਲੋ, ਮਾੜਾ ਪਾਣੀ ਆਪਦੇ ਜਾਣੇ ਤਾਂ ਇਹ ਦਿੰਦੇ ਤਾਂ ਸਹੂਲਤਾਂ, ਪਰ ਉਹਦੇ ਚ ਕਰੋੜਾਂ ਆਪ ਖਾਣਾ ਹੁੰਦਾ, ਸਾਡੀ ਸਹੂਲਤ ਵਾਸਤੇ ਨਹੀਂ ਉਹ। ਉਹ ਜ਼ਮੀਨਾਂ ਪਿੱਤਰੀਆਂ ਹੀ ਨਹੀਂ ਹੋਣੀਆਂ ਸਾਡੇ ਤੋਂ।
ਤੇ ਕੈਮੀਕਲ ਹੀ ਇੰਨੇ ਪਾਈ ਜਾਂਦੇ ਆ ਜੀ।
ਕੈਮੀਕਲ ਹੀ ਇੰਨੇ ਪਾਈ ਜਾਂਦੇ ਆ। ਹੁਣ ਵੀ ਕਾਰਪੋਰੇਟ ਸੈਕਟਰ ਕੋਲ ਹੀ ਹੈ ਸਾਡੀ ਖੇਤੀ। ਬਾਇਰ ਹੈ, ਮੈਟਸੂਮੀ ਹੈ, ਬੜੀਆਂ ਬਾਹਰ ਦੀਆਂ ਸਾਰੀਆਂ ਵਿਦੇਸ਼ੀ ਕੰਪਨੀਆਂ, ਜਿਨ੍ਹਾਂ ਦੇ ਬਜਟ ਹੈ, ਸਿੰਜੈਂਟਾ ਦੀਆਂ ਕੰਪਨੀਆਂ ਹੈ, ਡੂਪੌਂਟ ਹੈ, ਇਹ ਸਾਰੀਆਂ ਵਿਦੇਸ਼ੀ ਕੰਪਨੀਆਂ ਬਾਈ ਜੀ, ਜਿਨ੍ਹਾਂ ਦੇ ਬਜਟ ਹੈ ਇੱਕ ਸਟੇਟ ਨਾਲੋਂ ਵੀ ਜ਼ਿਆਦਾ ਹੈ। ਉਹ ਇਹਨੂੰ ਟਿੱਚ ਜਾਂਦੇ ਆ, ਜਿਹੜੀ ਚੀਜ਼ ਮਰਜ਼ੀ ਮਸ਼ਹੂਰੀ ਕਰਦੇ ਆ, ਸਾਡੇ ਤੇ ਥੋਪ ਦਿੰਦੇ ਆ। ਜਿਹੜੀ ਚੀਜ਼ ਮਰਜ਼ੀ 25-25 ਸਪਰੇਆਂ ਕਰਕੇ ਵੀ ਕਹਿੰਦੇ ਆ ਜੀ, BG4 ਲਿਆਵਾਂਗੇ, ਉਹ ਹੋ ਜਾਇਆ ਕਰੂ, ਨਰਮਾ ਨਹੀਂ ਹੁੰਦਾ ਇੱਥੇ। ਮਜ਼ਾਕ ਹੀ ਬਣਾਤਾ ਯਾਰ ਕਿਸਾਨੀ ਦਾ। ਔਰ ਦੁੱਖ ਦੀ ਗੱਲ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੁਛ ਵੀ ਆ, ਵੀ ਜਿਹੜਾ ਇਹ ਸਾਡੇ ਤੇ ਖੇਤੀ ਨੀਤੀ ਆਈ ਆ ਬਾਈ, ਆਪਣੇ ਤੇ ਥੋਪਦੇ ਆ, ਉਹਨੂੰ ਸਮਝਣ ਦੀ ਲੋੜ ਆ। ਤੁਸੀਂ ਪੜ੍ਹੇ ਲਿਖੇ ਮੁੰਡੇ, ਮਾੜਾ ਮੋਟਾ ਮੋਬਾਈਲਾਂ ਤੇ ਚੀਜ਼ਾਂ ਸੁਣਿਆ ਕਰੋ, ਮੈਂ ਬੇਨਤੀ ਕਰਦਾ। ਉਹ ਖੇਤੀ ਨੀਤੀ ਕੀ ਆ? ਉਹ ਆਂਹਦੇ ਵੀ ਜਿਹੜੇ ਜਿਵੇਂ ਆਪਣੇ ਬਣਾਏ ਸੀ ਨਾ ਬਾਈ, ਇਹਨਾਂ ਨੇ ਆਹ ਫਾਈਲਾਂ ਭਰਾਈਆਂ ਆਪਣੇ ਤੋਂ ਸੰਦਾਂ ਦੀਆਂ, ਵੀ ਆਹ ਗਰੁੱਪ ਬਣਾਏ ਸੀ, ਉਸੇ ਤਰਜ਼ ਤੇ ਗਰੁੱਪ ਬਣਾ ਰਹੇ ਆ ਇਹ। ਗਰੁੱਪ ਬਣਾ ਕੇ ਕੀ ਆਂਹਦੇ ਆ ਵੀ ਤੁਸੀਂ 10-10 ਜ਼ਿਮੀਂਦਾਰ ਗਰੁੱਪ ਬਣਾ ਲਓ, ਤੁਹਾਡੀ ਫਸਲ ਗਰੁੱਪਾਂ 'ਚ ਲੈ ਲਿਆ ਕਰਾਂਗੇ, ਤੁਹਾਡੇ ਖੇਤਾਂ 'ਚੋਂ ਫਸਲ ਚੱਕ ਲਾਂਗੇ।
ਹੁਣ ਆਪਣੇ ਬੰਦੇ ਆ MSP ਪਿੱਛੇ ਬੈਠੇ ਹੀ ਆ ਨਾ ਵਿਚਾਰੇ ਕਿਸਾਨ, ਉਹ ਆਂਹਦੇ ਵੀ MSP ਦੇ ਦਿਆਂਗੇ, ਤੁਹਾਨੂੰ ਲੀਗਲ ਗਾਰੰਟੀ ਵੀ ਦੇ ਦਿਆਂਗੇ, ਤੁਹਾਡੀ ਫਸਲ ਜਿਹੜੇ ਮਰਜ਼ੀ ਖਰੀਦੇ, ਵਿੱਚੋਂ ਵਿਚੋਲੇ ਕੱਢ ਦਿਆਂਗੇ। ਮਤਲਬ ਕੀ ਹੈ? ਪ੍ਰਾਈਵੇਟੇਸ਼ਨ ਆਉਣੀ ਹੈ। ਪ੍ਰਾਈਵੇਟੇਸ਼ਨ ਆਪਾਂ ਸਕੂਲਾਂ 'ਚ ਚੱਲੀ ਆ। ਕੀ ਆਪਣੇ ਜਵਾਕ ਪੜ੍ਹ ਗਏ? ਕੀ ਉਹ ਇਸ ਕਾਬਲ ਹੈ? ਸਿਰਫ ਆਈਲੈਟਸ ਕਰਕੇ ਬਾਹਰ ਜਾਂਦੇ ਆ ਕਿ ਇੰਗਲਿਸ਼ ਲੈਂਗੁਏਜ ਸਿਖਾਤੀ ਮਾੜੀ ਮੋਟੀ ਉਹਨਾਂ ਨੂੰ, ਤੇ ਅਸੀਂ ਗੁੰਗਲ ਹੋ ਗਏ। ਜਦੋਂ ਪ੍ਰਾਈਵੇਟ ਹਸਪਤਾਲ ਆ, ਕੀ ਉੱਥੇ ਪੂਰਾ ਇਲਾਜ ਮਿਲਦਾ? ਜਿਹੜਾ ਸਧਾਰਨ ਕੇਸ ਵੀ ਹੋਣਾ, ਚੱਕ ਕੇ ਕਹਿੰਦੇ ਆ ਬਈ ਲਿਆ ਸਿਜੇਰੀਅਨ ਕਰਾਂਗੇ, ਜਵਾਕ ਤਾਂ ਆਊਗਾ। 30,000 ਰੁਪਈਆ, 50,000 ਰੁਪਈਆ, ਜੇ ਜਾਂ ਮੂੰਹ ਇਹਦੀ ਚਪੇੜ, 2-2 ਲੱਖ ਰੁਪਈਏ 'ਚ ਜਾਪਾ ਕਰਾਈ ਜਾਂਦੇ ਆ, 10-10 ਲੱਖ 'ਚ ਕਰਾਈ ਜਾਂਦੇ ਆ। ਹਜੇ ਬੱਚਾ ਬਾਹਰ ਉਹਨੇ ਸਾਹ ਲਿਆ ਨਹੀਂ ਹੁੰਦਾ, ਚੱਕ ਕੇ ਡੱਬੇ 'ਚ ਪਾਤਾ। ਇਹ ਪ੍ਰਾਈਵੇਟੇਸ਼ਨ ਦੇ ਨਤੀਜੇ ਆ। ਜਿਹੜਾ BSNL ਸੀਗਾ ਬਾਈ, 52,000 ਕਰੋੜ ਰੁਪਈਆ ਪ੍ਰੋਫਿਟ 'ਚ ਸੀ ਉਹ। ਚੱਕ ਕੇ ਉਹਨੂੰ ਵਿਖਾ ਕੇ ਘਾਟਾ ਵੇਚਣ ਮਾਰਿਆਂ ਨੇ। ਤੇ ਕਿੱਥੇ ਕਰਤੇ? ਜਿਹੜੇ ਆ ਸੈਲੋ ਬਣੀ ਜਾਂਦੇ ਆ, ਕਰਾਈ ਵਾਲੇ ਵੀ ਜ਼ਮੀਨ ਲੈ ਲਈ, ਆਪਣੇ FCI ਦਫ਼ਤਰ ਬਣੀ ਜਾਂਦਾ। ਹੁਣ ਇਹ ਆਪਾਂ ਨੂੰ ਗੱਲ ਚੰਗੀ ਲੱਗਦੀ ਵੀ ਆਪਣੀ ਫਸਲ ਪੂਰੇ ਭਾਅ ਤੇ ਵਿਕਣੀ ਚਾਹੀਦੀ, ਕੋਈ ਲੈ ਲੇ। ਮੰਨ ਲਓ ਪ੍ਰਾਈਵੇਟ ਬੰਦਾ ਵਾਹੀ ਲੈਂਦਾ ਫਸਲ ਪੈਲੀ, ਫਸਲ ਤੂੰ ਖਰੀਦਦਾ, ਤੂੰ 2 ਸਾਲ ਨੂੰ ਕਹਿ ਦੇਂਗਾ, ਨਹੀਂ ਭਾਈ, ਮੈਨੂੰ ਤਾਂ ਅਮਰੀਕਾ ਜਾਂ ਇਜ਼ਰਾਈਲ ਜਾਂ ਦੂਜਾ ਕਣਕ ਆ 1200 ਨੂੰ ਦਿੰਦਾ, ਮੈਂ ਤੇਰੀ 3500 ਨੂੰ ਕਿਉਂ ਲਵਾਂ? ਤੇਰੇ ਤੇ ਕੋਈ ਕਾਨੂੰਨ ਨਹੀਂ ਨਾ ਲਾਗੂ ਹੁੰਦਾ ਵੀ ਮੈਂ ਕਹਾਂ ਤੈਨੂੰ ਖਰੀਦਣੀ ਪਊ, ਸਰਕਾਰ ਨੂੰ ਤਾਂ ਖਰੀਦਣੀ ਪਊਗੀ। ਤੇ ਜਦੋਂ ਮੰਡੀਕਰਨ ਢਾਂਚਾ ਖਤਮ ਹੋ ਗਿਆ ਬਾਈ ਜੀ, ਜ਼ਮੀਨਾਂ ਦੀਆਂ ਕੀਮਤਾਂ ਜਿਹੜੀਆਂ ਜਾਂ ਜ਼ਮੀਨ ਦੀ ਵੈਲਿਊ ਉਹ ਆਪਣੀ ਪੈਦਾਵਾਰ ਨਾਲ ਹੀ ਹੈ ਨਾ। ਜੇ ਆਪਣੇ ਫਸਲ ਹੁੰਦੀ ਆ ਲੱਖ ਰੁਪਏ ਦੀ ਛਮਾਹੀ ਦੀ ਜਾਂ 1.5 ਲੱਖ ਦੀ ਸਾਲ ਦੀ, ਉਹ ਆਪਾਂ ਨੂੰ ਤਾਂ ਹੀ ਜ਼ਮੀਨ ਪਿਆਰੀ ਲੱਗਦੀ ਹੈ ਨਾ। ਜਦੋਂ ਸਾਡੀ ਫਸਲ ਨਾ ਵਿਕੀ, ਕੌਡੀਆਂ ਦੇ ਭਾਅ ਸਾਡੀ ਜ਼ਮੀਨ ਲੈ ਲੈਣਗੇ ਬਾਈ ਜੀ ਇਹ। ਕਈ ਤਾਂ ਆਖੀ ਜਾਂਦੇ ਨਾ ਜ਼ਮੀਨ ਕਿਸੇ ਭਾਅ ਨਹੀਂ ਮਿਲਣੀ। ਜ਼ਮੀਨ ਜਦੋਂ ਇਹਨਾਂ ਦੇ ਕਬਜ਼ੇ ਹੇਠ ਆ ਗਈ, ਉਦੋਂ ਕਿਸੇ ਭਾਅ ਨਹੀਂ ਮਿਲਣੀ, ਕਿਸੇ ਭਾਅ ਸਾਨੂੰ ਅਨਾਜ ਨਹੀਂ ਮਿਲਣਾ, ਕਿਸੇ ਭਾਅ ਸਾਨੂੰ ਭਿੰਡੀਆਂ ਤੋਰੀਆਂ ਤੇ ਸਬਜ਼ੀ ਨਹੀਂ ਮਿਲਣੀ, ਪੀਣ ਨੂੰ ਦੁੱਧ ਨਹੀਂ ਮਿਲਣਾ, ਜਦੋਂ ਇਹਨਾਂ ਦਾ ਹੋ ਗਿਆ ਸਿਸਟਮ। ਗੱਲ ਕਰੀ ਪੂਰੀ। ਰੌਲਾ ਹੈ ਵੀ ਇਹ ਇਸ ਤਰ੍ਹਾਂ ਸਾਨੂੰ ਮਾਰ, ਤਾਂ ਕਰਕੇ ਆਹਨੇ ਆ ਧਰਨਿਆਂ ਤੇ ਜਾਇਆ ਕਰੋ। ਚੰਡੀਗੜ੍ਹ ਮੇਰੇ ਵੀਰ ਟਾਈਮ ਤੋਂ ਟਾਈਮ ਕੱਢੋ, ਚੱਲੋ। ਸਾਲ 2 ਸਾਲਾਂ 'ਚ ਬਾਈ ਜੀ ਇਹਨਾਂ ਨੇ ਆਪਾਂ ਨੂੰ ਮਾਰ ਦੇਣਾ। 75,000 ਕਿੱਲੇ ਦੇ ਦੇ ਕੇ ਸਾਡੀ ਤਾਂ ਕੁਰਕੀ ਆਲਮ ਵਾਲੇ 'ਚ ਆਪਾਂ ਕਿੰਨੇ ਕੇਸਾਂ 'ਚ ਗਏ ਆ ਕੱਲੇ ਬੈਂਕ 'ਚ ਹੀ। ਤੇ ਜਿਹੜਿਆਂ ਨੇ 1.5-1.5 ਕਰੋੜ ਫੇਕ ਫਰਮਾਂ ਦੇ 65,000 ਕਰੋੜ ਰੁਪਇਆ ਵੀ ਚੱਕੀ ਬੈਠੇ ਆ, ਇਹੋ ਜਿਹੇ ਪਏ ਇਹ ਘਰਾਣੇ, ਉਹਨਾਂ ਨੂੰ ਮਾਫ ਨਾ। ਅਸੀਂ ਆਪਦੇ ਚੌਂਕਿਆਂ 'ਚ ਸੱਥਾਂ 'ਚ ਬਾਈ ਮਿੰਨਤਾਂ ਗੱਲ ਕਰਿਆ ਕਰੋ। ਮੇਰਾ ਜੀ ਤਾਂ ਬਹੁਤ ਕਰਦਾ ਆਪਣੇ ਪਿੰਡ 'ਚ, ਨੇੜੇ ਤੇੜੇ ਪਿੰਡਾਂ 'ਚ ਜਾ ਕੇ ਮੈਂ ਆਹ ਗੱਲਾਂ ਕਰਾਂ। ਇੱਕ ਤਾਂ ਚਲੋ ਆਪਣਾ ਥੋੜ੍ਹਾ ਜਿਹਾ ਨਾ ਰੋਜੀ ਰੋਟੀ ਆ, ਆਪਾਂ ਸਾਰਿਆਂ ਨੇ ਕਮਾ ਕੇ ਖਾਣੀ ਆ, ਟਾਈਮ ਉਹ ਜਿਹਾ ਹੁੰਦਾ, ਪਰ ਇਹਨੂੰ ਗੱਲ ਨੂੰ ਸਮਝਣਾ ਪਊਗਾ ਬਾਈ।